ਉੱਘੇ ਪੰਜਾਬੀ ਕਲਾਕਾਰ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਉਹ 65 ਸਾਲ ਦੇ ਸਨ। ਉਹਨਾਂ ਦਾ ਜਨਮ 4 ਮਈ 1960 ਨੂੰ ਹੋਇਆ ਸੀ। ਦੂਰਦਰਸ਼ਨ ਤੋਂ ਪ੍ਰਸਾਰਿਤ ਪ੍ਰੋਗਰਾਮ ਛਨਕਾਟਾ ਚਾਚਾ ਚਤਰਾ ਦੇ ਕਿਰਦਾਰ ਵਜੋਂ 1988 ਵਿੱਚ ਉਹਨਾਂ ਨੂੰ ਟੀਵੀ ਸਕਰੀਨ ਤੇ ਇੱਕ ਵੱਖਰੀ ਪਛਾਣ ਮਿਲੀ, ਜਿਸ 'ਚ ਇਹਨਾਂ ਦੇ ਮੁੱਖ ਸਾਥੀ ਕਲਾਕਾਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਸਨ। ਉਹਨਾਂ ਦੀ ਪਹਿਲੀ ਫਿਲਮ 1998 'ਚ ਦੁੱਲਾ ਭੱਟੀ ਆਈ ਸੀ। ਜਸਵਿੰਦਰ ਭੱਲਾ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਖੇਤੀ ਵਿਗਿਆਨ 'ਚ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਸੀ। ਜਸਵਿੰਦਰ ਭੱਲਾ 1999 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਖੇਤੀਬਾੜੀ ਪਸਾਰ ਸਿੱਖਿਆ 'ਚ ਲੈਕਚਰਾਰ ਵਜੋਂ ਸ਼ਾਮਲ ਹੋਏ ਤੇ 2020 'ਚ ਵਿਭਾਗ ਦੇ ਮੁਖੀ ਵਜੋਂ ਸੇਵਾ ਮੁਕਤ ਹੋਏ। ਖਰਾਬ ਸਿਹਤ ਦੇ ਚਲਦੇ ਜਸਵਿੰਦਰ ਭੱਲਾ ਨੇ ਅੱਜ ਸਵੇਰੇ ਮੋਹਾਲੀ ਦੇ ਹਸਪਤਾਲ ਵਿੱਚ ਆਖਰੀ ਸਾਹ ਲਿਆ। ਉਹਨਾਂ ਦੀ ਮੌਤ ਬ੍ਰੇਨ ਸਟ੍ਰੋਕ ਕਾਰਨ ਹੋਈ। ਉਹਨਾਂ ਦਾ ਅੰਤਿਮ ਸੰਸਕਾਰ ਭਲਕੇ ਮੋਹਾਲੀ ਦੇ ਬਲੌਂਗੀ 'ਚ ਕੀਤਾ ਜਾਵੇਗਾ। ਉਹਨਾਂ ਮੇਲ ਕਰਾ ਦੇ ਰੱਬਾ, Jatt and Juliet, Carry On Jatta, Golak Bugni bank ਤੇ ਬਟੂਆ, ਚੱਕ ਦੇ ਫੱਟੇ, ਡੈਡੀ ਕੂਲ ਮੁੰਡੇ ਫੂਲ, ਮਾਹੌਲ ਠੀਕ ਹੈ, ਬਾਬਲ ਦਾ ਵਿਹੜਾ, ਜਿਹਨੇ ਮੇਰਾ ਦਿਲ ਲੁੱਟਿਆ, ਪਾਵਰ ਕੱਟ, ਮੇਲ ਕਰਾ ਦੇ ਰੱਬਾ ਵਰਗੀਆਂ ਮਸ਼ਹੂਰ ਫਿਲਮਾਂ 'ਚ ਆਪਣੀ ਅਦਾਕਾਰੀ ਦਾ ਮਿਆਰੀ ਪ੍ਰਦਰਸ਼ਨ ਕੀਤਾ। ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਨਾਲ ਪੰਜਾਬੀ ਮਨੋਰੰਜਨ ਜਗਤ ਸੋਗ ਵਿੱਚ ਹੈ। ਜਸਵਿੰਦਰ ਭੱਲਾ ਨੂੰ ਪੰਜਾਬੀ ਸਿਨੇਮਾ 'ਚ ਆਪਣੇ ਕਾਮੇਡੀ ਸੁਭਾਅ ਅਤੇ ਅਭੁੱਲ ਭੂਮਿਕਾਵਾਂ ਲਈ ਜਾਣਿਆ ਜਾਂਦਾ ਰਹੇਗਾ। ਭੱਲਾ ਫਿਲਮ ਅਤੇ ਸਟੇਜ ਦੋਵਾਂ 'ਚ ਇੱਕ ਸਥਾਈ ਵਿਰਾਸਤ ਛੱਡ ਗਏ ਨੇ।
ਜੈਨੂਅਨਲੀ ਸਾਡੇ ਬਹੁਤ ਨੇੜੇ ਸੀਗੇ ਉਹ, ਪੂਰੀ ਫੈਮਿਲੀ ਨਾਲ ਪਿਆਰ ਸੀਗਾ। ਪੁਖਰਾਜ ਉਹਨਾਂ ਨਾਲ, ਸਾਡੇ ਬੱਚਿਆਂ ਨਾਲ ਭੱਲਾ ਸਾਹਿਬ ਦਾ ਬਹੁਤ ਪਿਆਰ ਸੀਗਾ, ਜਿਵੇਂ ਸਾਡਾ ਉਹਨਾਂ ਦੇ ਨਾਲ ਸੀਗਾ। ਅਤੇ ਇਹ ਤਾਂ ਬੜਾ ਅਨਐਕਸਪੈਕਟਡ ਹੋਇਆ ਕਦੇ, ਮਤਲਬ ਤਿਆਰੀਆਂ ਚੱਲ ਰਹੀਆਂ ਸੀ ਕੈਰੀ ਔਨ ਜੱਟਾ 4 ਦੀਆਂ, ਅਸੀਂ ਬੜੇ ਖੁਸ਼ ਸੀ ਸਾਰੇ ਜਾਣੇ।
बहुत ये शोकग्रस्त घड़ी है जब मैं अपने बहुत प्रिय मित्र जसविंदर भल्ला जी को खो दिया। जसविंदर भल्ला जी 1977 से मेरे दोस्त हैं, 48 साल, 48 ईयर से हमने इकट्ठे ही ज़िंदगी में जो भी किया, कॉमेडी करी, लाइफ, फैमिली फ्रेंड्स, उनके बच्चे, मेरे बच्चे, उनकी वाइफ, मेरी वाइफ के साथ फ्रेंडशिप थी। हमने सारे tour, world tour, country tour सब इकट्ठे लगाए और हम दोनों को ये अच्छा मौका मिला जब हम सोशली तौर पे विचरे और जो हमारी जोड़ी है, लोग नज़र लगाते थे, मुझे लगा आज नज़र लग गई वो जोड़ी को तोड़ के।
ਸੋ ਬੜੇ ਦੁੱਖ ਦੀ ਖਬਰ ਹੈ ਕਿ ਡਾਕਟਰ ਜਸਵਿੰਦਰ ਭੱਲਾ ਉਹ ਸਾਡੇ ਚ ਨਹੀਂ ਰਹੇ, ਕਿਉਂਕਿ ਸਾਡੀ ਤਾਂ ਬਹੁਤ ਜ਼ਿਆਦਾ ਉਹਨਾਂ ਦੀ ਅਟੈਚਮੈਂਟ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ, ਤੇ ਉਹਨਾਂ ਨੇ ਬੀਐਸਸੀ ਇੱਥੋਂ ਕੀਤੀ, ਐਮਐਸਸੀ ਇੱਥੋਂ ਕੀਤੀ ਤੇ ਪੀਐਚਡੀ ਇੱਥੋਂ ਕੀਤੀ। ਬਾਅਦ ਦੇ ਵਿੱਚ ਉਹ ਅਸਿਸਟੈਂਟ ਪ੍ਰੋਫੈਸਰ ਲੱਗੇ, ਐਸੋਸੀਏਟ ਪ੍ਰੋਫੈਸਰ ਰਹੇ, ਪ੍ਰੋਫੈਸਰ ਰਹੇ, ਤੇ ਉਹਦੇ ਦੌਰਾਨ ਉਹਨਾਂ ਨੇ ਦੋ ਤਿੰਨ ਬਹੁਤ ਵੱਡੇ ਜਿਹੜੀ ਜ਼ਿੰਮੇਵਾਰੀਆਂ ਸੀ ਇਹਨਾਂ ਦੀਆਂ। ਇੱਕ ਤਾਂ ਉਹਨਾਂ ਨੇ ਸਟੂਡੈਂਟਸ ਨੂੰ ਬਹੁਤ ਪੜ੍ਹਾਇਆ ਇੱਥੇ, ਯੂਜੀ ਸਟੂਡੈਂਟਸ ਨੂੰ, ਪੀਜੀ ਸਟੂਡੈਂਟਸ ਨੂੰ, ਪੀਐਚਡੀ ਸਟੂਡੈਂਟਸ ਨੂੰ ਗਾਈਡ ਵੀ ਕੀਤੇ, ਥੀਸਿਸ ਲਿਖਾਏ, ਤੇ ਉਹਨਾਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਸਟੂਡੈਂਟਸ ਨੇ ਨਾ, ਅੱਜ ਕੱਲ੍ਹ ਵੱਡੀਆਂ ਵੱਡੀਆਂ ਪੋਸਟਾਂ ਤੇ ਇੱਥੇ ਪੀਯੂ ਦੇ ਵਿੱਚ ਵੀ ਹੈਗੇ, ਪੰਜਾਬ ਗਵਰਨਮੈਂਟ ਦੇ ਵਿੱਚ ਵੀ ਹੈਗੇ, ਦੂਜੇ ਕੰਟਰੀ 'ਚ ਵੀ ਚਲੇ।